ਦੋਸਤੋ, ਹੁਣ ਆਪਾਂ ਪੁਦੀਨੇ ਦਾ ਬਣਾਵਾਂਗੇ ਸੁੱਕਾ ਪਾਊਡਰ। ਤੇ ਪੁਦੀਨਾ ਆਪਣਾ ਨਾ ਮੈਂ ਤੁਹਾਨੂੰ ਦਿਖਾਉਣਾ ਹੈਗਾ, ਦੇਖੋ ਆਵੇ ਕਿੱਡਾ ਕਿੱਡਾ ਬਹੁਤ ਵੱਡਾ ਹੋ ਗਿਆ। ਤੇ ਜੇ ਇਹਨੂੰ ਉੱਤੋਂ ਨਾ ਕੱਟਿਆ ਤਾਂ ਇਹਨੇ ਇਦਾਂ ਗਲ ਜਾਣਾ ਹੈਗਾ ਸਾਰੇ ਨੇ। ਤੇ ਇਹਨੂੰ ਕੱਟ ਕੇ ਆਪਾਂ ਤੇ ਇਹਦਾ ਬਣਾਵਾਂਗੇ ਪਾਊਡਰ। ਤੇ ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਕੱਟ ਕੇ ਧੋ ਕੇ ਫਿਰ ਸੁੱਕਣਾ ਪਾਵਾਂਗੇ, ਕਿਉਂ ਖੜਾ ਬਹੁਤ ਜ਼ਿਆਦਾ ਆਪਣੇ। ਲੋ ਵੀ ਕੱਟਣ ਤੋਂ ਬਾਅਦ ਤੇ ਆਪਾਂ ਧੋ ਸਵਾਰ ਕੇ ਚੰਗੀ ਤਰ੍ਹਾਂ ਇਹਨੂੰ ਸੁਕਾ ਲਿਆ। ਪਹਿਲਾਂ ਇਹਨੂੰ 5-4 ਦਿਨ ਮੈਂ ਅੰਦਰ ਰੱਖਿਆ ਸੀਗਾ ਪੱਖੇ ਦੇ ਥੱਲੇ, ਛਾਂ ਦੇ ਵਿੱਚ ਸੁਕਾਇਆ ਸੀ। ਤੇ ਅਜੇ ਮੈਂ ਕਿਹਾ ਥੋੜ੍ਹੀ ਜਿਹੀ ਸਿੱਲ ਹੈਗੀ ਹੈ ਤੇ ਅੱਜ ਇਹਨੂੰ ਮੈਂ ਧੁੱਪ ਲਵਾਤੀ। ਤੇ ਆ ਵੇਖੋ, ਉੱਦਾਂ ਹੀ ਹੁਣ ਤਾਂ ਭੁਰਦਾ ਹੈਗਾ ਆਵੇ ਥੱਲੇ। ਤੇ ਅੱਜ ਮੈਂ ਇਹਨੂੰ ਚੰਗੀ ਤਰ੍ਹਾਂ ਝਾੜ ਲੂੰਗਾ ਤੇ ਫਿਰ ਮੈਂ ਇਹਨੂੰ ਕੀ ਕਰਨਾ ਹੈਗਾ, ਮੈਕਸੀ ਦੇ ਵਿੱਚ ਪਾ ਕੇ ਪੀਸ ਲੈਣਾ। ਪੀਸ ਕੇ ਤੇ ਜਿਹੜੀ ਆਪਣੀ ਆਟੇ ਵਾਲੀ ਜਾਲੀ ਹੁੰਦੀ ਹੈ, ਉਹਦੇ ਨਾਲ ਆਪਾਂ ਇਹਨੂੰ ਛਾਣ ਲਵਾਂਗੇ ਤੇ ਫਿਰ ਸਾਰਾ ਬਰੀਕ ਪਾਊਡਰ ਨਿਕਲ ਆਊਗਾ। ਲਓ ਵੀ ਆਪਾਂ ਹੁਣ ਇਹਨੂੰ ਹੈਗਾ ਪੀਸ ਲਿਆ ਤੇ ਆ ਦੇਖੋ pudina ਪਾਊਡਰ ਬਣ ਗਿਆ ਆਪਣਾ ਬਹੁਤ ਵਧੀਆ। ਤੇ ਇਹ ਪਾਊਡਰ ਆਪਣਾ ਜਿਵੇਂ ਹੈਗੀ ਹੈ ਮਤਲਬ ਸਰੀਰਕ ਗਰਮੀ ਜਾਂ ਲੀਵਰ ਦੀ OTPT ਵਧੀਆ ਹੈ, ਤੇਜ਼ਾਬ ਜ਼ਿਆਦਾ ਬਣਦਾ ਹੈਗਾ ਹੈ ਨਾ, ਤੇ ਗਰਮੈਸ਼ ਬਹੁਤ ਜ਼ਿਆਦਾ ਹੈਗੀ ਹੈ ਸਰੀਰ ਨੂੰ। ਤੇ ਤੁਸੀਂ ਇਹਨੂੰ ਤੜਕੇ ਸੁਬਾਹ ਖਾਲੀ ਪੇਟ ਜਾਂ ਜਦੋਂ ਵੀ ਤੁਹਾਨੂੰ ਐਸਿਡ ਬਣੇ, ਬਹੁਤ ਜ਼ਿਆਦਾ ਮੱਚਦਾ ਹੋਵੇ, ਪੈਰਾਂ ਦੀਆਂ ਤਲੀਆਂ ਮੱਚਦੀਆਂ ਹੋਣ ਹੈ ਨਾ, ਤੇ ਤੁਸੀਂ ਚਮਚੇ ਦਾ ਮੈਂ ਤੁਹਾਨੂੰ ਦੱਸਦਾ ਹੈਗਾ, ਬਸ ਇੰਨਾ ਕੁ ਤੁਸੀਂ ਲੈ ਲੈਣਾ ਹੈਗਾ ਲੋੜ ਅਨੁਸਾਰ, ਤੇ ਨਾ ਤੁਹਾਡੇ ਤੇਜ਼ਾਬ ਬਣੂਗਾ। ਤੇ ਇਹਨੂੰ ਤੁਸੀਂ ਮਤਲਬ ਦਹੀਂ ਲੱਸੀ 'ਚ ਵੀ ਵਰਤ ਸਕਦੇ ਆ ਜਦੋਂ ਨਹੀਂ ਆਪਣੇ ਪੁਦੀਨਾ ਹੁੰਦਾ। ਜੇ ਚਟਨੀ ਬਣਾਉਣੀ ਹੈਗੀ ਆ ਤਾਂ ਇੱਕ ਚਮਚਾ ਕੂੰਡੇ ਵਿੱਚ ਪਾਓ ਤੇ ਬਾਕੀ ਸਮਾਨ ਜਿਹੜਾ ਪਾਉਣੇ ਆਪਾਂ ਉਹ ਪਾ ਲਿਆ ਕਰੋ, ਤੇ ਬਹੁਤ ਸਵਾਦ ਚਟਨੀ ਬਣਦੀ ਹੈ। ਤੇ ਪਾਊਡਰ ਵੀ ਬਹੁਤ ਜ਼ਿਆਦਾ ਗੁਣਕਾਰੀ ਹੈਗਾ। ਤੇ ਮੈਨੂੰ ਲੱਗਦਾ ਹੈਗਾ ਵੀ ਮੈਨੂੰ ਹੁਣ 5-7 ਮਹੀਨੇ ਨਹੀਂ ਮੁੱਕਦਾ ਤੇ ਉਦੋਂ ਨੂੰ ਆਪਣਾ ਦੂਜਾ ਪਾਊਡਰ ਹੋ ਜਾਊਗਾ ਤਿਆਰ। ਆਪਾਂ ਉੱਪਰ ਇਹਦੇ ਐ ਨੋਟ ਕਰਕੇ ਰੱਖ ਲੈਂਦੇ ਹੈਗੇ, ਫਿਰ ਪਤਾ ਲੱਗਦਾ ਹੈਗਾ, ਕਿਉਂਕਿ ਮੈਂ ਸਹਾਂਜਣਾ ਪਾਊਡਰ ਵੀ ਬਣਾਉਣਾ ਹੁੰਦਾ ਤੇ pudina ਪਾਊਡਰ ਹੋ ਗਿਆ, ਟਮਾਟਰ ਦਾ ਪਾਊਡਰ ਇਸ ਵਾਰ ਬਣਾ ਰਹੇ ਹਾਂ ਆਪਾਂ। ਤੇ ਮੈਂ ਤੁਹਾਨੂੰ ਦੁਬਾਰਾ ਵੀ ਵਿਖਾਉਣਾ ਜਿਹੜਾ ਆਪਣਾ ਫੁੱਟਿਆ ਹੈਗਾ ਧਨੀਆ। ਆਹ ਦੇਖੋ, ਇਹਨੂੰ ਤੀਜਾ ਸਾਲ ਹੋ ਗਿਆ ਲੱਗੇ ਨੂੰ ਪੁਦੀਨੇ ਨੂੰ, ਤੇ ਕਿੰਨਾ ਹੀ ਜ਼ਿਆਦਾ ਵਧੀਆ ਫੁੱਟਿਆ ਹੈਗਾ। ਮਤਲਬ ਹੁਣ ਆਪਦੀ ਘਰ ਦੀ ਖੇਤੀ ਹੈਗੀ ਹੈ ਤੇ ਜਦੋਂ ਮਰਜ਼ੀ ਸਾਰਾ ਸਾਲ ਆਪਾਂ ਇਹਨੂੰ ਵਰਤ ਸਕਦੇ ਹਾਂ। ਤੇ ਹੁਣ ਤਾਜ਼ਾ ਆਪਾਂ ਚਟਨੀ ਦੇ ਵਿੱਚ ਪਾਵਾਂਗੇ। ਤੇ ਦੋਸਤੋ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਆਪਦੇ ਘਰ ਦੀ ਚੀਜ਼ ਬਣਾਇਆ ਕਰੋ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।